ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹੋਏ ਹਾਂ ਬਠਿੰਡੇ ਕਿਲ੍ਹਾ ਸਾਹਿਬ ਗੁਰੂ ਘਰ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ। ਤੇ ਇਹ ਇੱਥੇ ਬਹੁਤ ਸਾਰੇ ਕਬੂਤਰ ਹੈ, ਮਤਲਬ ਕਿ ਇੱਥੇ ਨਾ ਜੋ ਵੀ ਆਉਂਦੀ ਹੈ ਸੰਗਤ ਚੋਗਾ ਵਗੈਰਾ ਪਾ ਦਿੰਦੇ ਹੈਗੇ। ਹੁਣ ਆਪਾਂ ਚੱਲੇ ਹਾਂ ਜੀ ਅੰਦਰ ਨੂੰ ਕਿਲ੍ਹਾ ਸਾਹਿਬ ਦੇ। ਇਹ ਹੈ ਮੇਨ ਗੇਟ ਜਿੱਥੋਂ ਆਪਾਂ ਅੰਦਰ ਜਾਂਦੇ ਹਾਂ। ਦੇਖੋ, ਬਹੁਤ ਸੰਗਤ ਹੈ ਜੋ ਇੱਥੇ ਆਉਂਦੀ ਹੈ। ਇਹ ਦੇਖੋ, ਇੱਧਰ ਇਹ ਬਹੁਤ ਪੁਰਾਣਾ ਨਾ, ਤਾਂ ਕਰਕੇ ਇੱਧਰ ਆ ਸ਼ਾਇਦ ਜੇਲ੍ਹਾਂ ਵਗੈਰਾ ਬਣੀਆਂ ਹੋਈਆਂ। ਇੱਥੇ ਨਾ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ। ਤੁਹਾਨੂੰ ਸਾਰਾ ਇਤਿਹਾਸ ਦੱਸਦੀ ਹਾਂ ਇਹਦਾ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ, ਹਾਜੀ ਰਤਨ ਗੁਰਦੁਆਰਾ ਇੱਕ ਗੁਰੂ ਘਰ ਉੱਥੇ ਬਣਿਆ। ਉੱਥੋਂ ਫਿਰ ਜੋ ਸੰਗਤ ਨੇ ਕਿਹਾ ਵੀ ਕਿਲ੍ਹਾ ਸਾਹਿਬ ਵੀ ਚੱਲੋ, ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਤਾਂ ਉਹਨਾਂ ਨੇ ਦੱਸਿਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਵੀ ਤੁਹਾਨੂੰ ਕੀ ਦੁੱਖ ਤਕਲੀਫ ਹੈ, ਤਾਂ ਉਹਨਾਂ ਨੇ ਕਿਹਾ ਵੀ ਇੱਥੇ ਇੱਕ ਕਾਣਾ ਦਿਓ ਹੈ ਕਿਲ੍ਹਾ ਸਾਹਿਬ 'ਚ, ਅਤੇ ਉਹ ਮਤਲਬ ਕਿ ਸਾਡੇ ਕੱਚੇ ਪੱਕੇ ਸਾਰੇ ਕੰਧਾਂ ਕੋਠੇ ਮਕਾਨ ਨਾ ਢਾਹ ਦਿੰਦਾ, ਵੀ ਉਹਨਾਂ ਨੂੰ ਤੰਗ ਕਰਦਾ ਸੀ, ਵੀ ਸਾਨੂੰ ਉਹ ਦਿਓ ਤੋਂ ਛੁਟਕਾਰਾ ਦਿਵਾ ਦਿਓ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਕਾਣੇ ਦਿਓ ਨੂੰ ਬੁਲਾਇਆ, ਠੀਕ ਹੈ, ਵੀ ਤੂੰ ਲੋਕਾਂ ਨੂੰ ਕਿਉਂ ਤੰਗ ਕਰਦਾ? ਤਾਂ ਕਾਣੇ ਦਿਓ ਨੇ ਵੀ ਗੁਰੂ ਗੋਬਿੰਦ ਸਿੰਘ ਨੂੰ ਬੇਨਤੀ ਕੀਤੀ ਵੀ ਮੈਂ ਬਹੁਤ ਚਿਰ ਤੋਂ ਭੁੱਖਾ ਰਹਿ ਰਿਹਾ, ਮੇਰੀ ਭੁੱਖ ਮਿਟਾ ਦਿਓ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਅੰਤਰ ਦ੍ਰਿਸ਼ਟੀ ਦੇ ਨਾਲ ਤੱਕਿਆ, ਠੀਕ ਹੈ। ਉਹ ਇੱਕ ਨਾ ਪਿੰਡ ਸੀ ਨੱਤ ਬਗੇਰ, ਹਾਂ ਨੱਤ ਬਗੇਰ ਪਿੰਡ, ਉੱਥੇ ਇੱਕ ਮਤਲਬ ਕਿ ਸਾਰੇ ਪਿੰਡਾਂ ਦਾ ਸਾਂਝਾ ਝੋਟਾ ਸੀ, ਉਹ ਬਹੁਤ ਲੋਕਾਂ ਨੂੰ ਦੁਖੀ ਕਰਦਾ ਸੀ। ਅਤੇ ਆਪਣੇ ਸਿੰਘਾਂ ਨੂੰ ਕਿਹਾ ਵੀ ਉਹ ਝੋਟੇ ਨੂੰ ਲੈ ਕੇ ਆਓ ਇੱਥੇ। ਤਾਂ ਸਿੰਘ ਉਹ ਝੋਟੇ ਨੂੰ ਲੈਣ ਜਾ ਵੜੇ। ਤਾਂ ਜਦੋਂ ਪਿੰਡ ਵਾਲਿਆਂ ਨੂੰ ਪੁੱਛਿਆ ਗਿਆ ਤਾਂ ਪਿੰਡ ਵਾਲਿਆਂ ਨੇ ਵੀ ਮਜ਼ਾਕ ਉਡਾਇਆ ਅਤੇ ਵੀ ਕਿਹਾ ਵੀ ਉੱਥੇ ਬੈਠਾ। ਤਾਂ ਉੱਥੇ ਜਾ ਕੇ ਸਿੰਘਾਂ ਨੇ ਆਵਾਜ਼ ਮਾਰੀ। ਲਓ ਜੀ, ਪਹਿਲਾਂ ਆਪਾਂ ਹੁਣ ਅੰਦਰ ਮੱਥਾ ਟੇਕ ਲਈਏ, ਫਿਰ ਤੁਹਾਨੂੰ ਅੱਗੇ ਦਾ ਇਤਿਹਾਸ ਦੱਸਾਂਗੇ। ਇੱਥੇ ਆਪਾਂ ਚਰਨ ਕੁੰਡ ਦੇ ਵਿੱਚ ਪੈਰ ਧੋ ਕੇ ਆਪਾਂ ਗਾਂਹ ਗਏ। ਦੇਖੋ ਗੁਰੂ ਘਰ, ਇੱਥੇ ਹੁਕਮਨਾਮਾ ਲਿਖਿਆ ਹੁੰਦਾ ਰੋਜ਼, ਅਤੇ ਪਹਿਲਾਂ ਆਪਾਂ ਹੁਕਮਨਾਮਾ ਪੜ੍ਹਿਆ। ਤੁਸੀਂ ਵੀ ਪੜ੍ਹੋ ਹੁਕਮਨਾਮਾ ਅੱਜ ਦਾ। ਫਿਰ ਆਪਾਂ ਨਿਸ਼ਾਨ ਸਾਹਿਬ ਜੀ 'ਤੇ ਮੱਥਾ ਟੇਕਿਆ ਅਤੇ ਫਿਰ ਆਪਾਂ ਹੁਣ ਚੱਲੇ ਅੰਦਰ ਨੂੰ। ਇਹ ਦੇਖੋ, ਬਾਹਰੋਂ ਬਹੁਤ ਸੋਹਣੀ ਇੱਥੇ ਸਜਾਵਟ ਕੀਤੀ ਹੋਈ ਹੈ। ਮੈਂ ਬਸ ਮਤਲਬ ਕਿ ਬਾਹਰ ਤੱਕ ਹੀ ਵੀਡੀਓ ਬਣਾਈ ਹੈ, ਅੰਦਰ ਤਾਂ ਫਿਰ ਆਪਾਂ ਮੱਥਾ ਟੇਕਦੇ ਹਾਂ, ਉਦੋਂ ਵੀਡੀਓ ਨਹੀਂ ਬਣਾਈ।
ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਆ ਚੁੱਕੇ ਹਾਂ ਬਾਹਰ। ਇੱਥੇ ਲੰਗਰ ਛਕਾਇਆ ਜਾਂਦਾ, ਇੱਥੇ ਲੰਗਰ ਪਕਾਇਆ ਜਾਂਦਾ। ਅਤੇ ਜੇ ਤੁਸੀਂ ਜੇ ਤੁਸੀਂ ਪੜ੍ਹਨਾ ਵੀ ਹੋਵੇ, ਇਹ ਇੱਥੋਂ ਦਾ ਇਤਿਹਾਸ ਹੈ ਕਿਲ੍ਹਾ ਸਾਹਿਬ ਗੁਰਦੁਆਰਾ ਦਾ।
ਅਤੇ ਹੁਣ ਇਸ ਤੋਂ ਬਾਅਦ ਜਿਹੜਾ ਇਤਿਹਾਸ ਸੁਣਾਉਂਦੇ ਹਾਂ ਜਿਹੜਾ।
ਵੀ ਚੱਲ ਭਾਈ, ਤੈਨੂੰ ਗੁਰੂ ਜੀ ਨੇ ਬੁਲਾਇਆ ਹੈ। ਤਾਂ ਝੋਟਾ ਉਹ ਟੋਏ ਦੇ ਵਿੱਚੋਂ ਨਿਕਲ ਕੇ ਅੱਗੇ ਅੱਗੇ ਨੂੰ ਚੱਲ ਪਿਆ ਅਤੇ ਗੁਰੂ ਜੀ ਕੋਲ ਹਾਜ਼ਰ ਹੋ ਗਿਆ। ਤਾਂ ਗੁਰੂ ਜੀ ਨੇ ਆਪਦੇ ਇੱਕ ਸਿੰਘ ਨੂੰ ਹੁਕਮ ਦਿੱਤਾ ਵੀ ਇਹਦਾ ਇੱਕ ਵਾਰ 'ਚ ਹੀ ਇਹਨੂੰ ਝਟਕਾ ਦਿੱਤਾ ਜਾਵੇ। ਤਾਂ ਗੁਰੂ ਜੀ ਦੇ ਇੱਕ ਸਿੰਘ ਨੇ ਉਹਨੂੰ ਇੱਕ ਵਾਰ 'ਚ ਹੀ ਝਟਕਾ ਦਿੱਤਾ। ਕਾਣੇ ਦਿਓ ਨੇ ਉਹਨੂੰ ਖਾ ਕੇ ਆਪਣੀ ਭੁੱਖ ਮਿਟਾ ਦਿੱਤੀ ਸੀ ਅਤੇ ਗੁਰੂ ਜੀ ਨੇ ਉਹਨੂੰ ਕਿਹਾ ਵੀ ਤੂੰ ਹੁਣ ਸਰਹੰਦ ਚਲਾ ਜਾ, ਇੱਥੇ ਤੇਰੀ ਕੋਈ ਜ਼ਰੂਰਤ ਨਹੀਂ। ਇਹ ਇੱਥੋਂ ਦਾ ਇਤਿਹਾਸ ਹੈ ਅਤੇ ਇੱਥੇ ਕਿਲ੍ਹਾ ਸਾਹਿਬ ਗੁਰਦੁਆਰਾ ਅਤੇ ਇੱਕ ਹਾਜੀ ਰਤਨ ਗੁਰਦੁਆਰੇ ਸਭ ਇੱਛਾਵਾਂ ਪੂਰੀਆਂ ਹੁੰਦੀਆਂ, ਵਿਸ਼ਵਾਸ ਰੱਖੋ। ਹੁਣ ਇਹ ਦੇਖੋ, ਇਹ ਸਭ ਕਿਲ੍ਹਾ ਸਾਹਿਬ ਹੈ। ਇਹ ਜਿਹੜਾ ਹੁਣ ਆਪਾਂ ਉੱਪਰ ਜਾ ਰਹੇ ਹਾਂ, ਉੱਥੇ ਉੱਪਰ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ ਪਏ ਹੈ, ਜਿਹਨਾਂ ਦੇ ਦਰਸ਼ਨ ਕਰਾਏ ਜਾਂਦੇ ਆ। ਪਰ ਮੈਂ ਉਹ ਅੰਦਰ ਦਰਸ਼ਨ ਨਹੀਂ ਕਰਾ ਸਕਦੀ ਕਿਉਂਕਿ ਅੰਦਰ ਫੋਨ ਮਤਲਬ ਕਿ ਬੰਦ ਰੱਖਣਾ। ਤੁਸੀਂ ਇੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰਾਂ ਦੇ ਦਰਸ਼ਨ ਕਰ ਸਕਦੇ ਹੋ। ਇਹ ਦੇਖੋ ਉੱਪਰੋਂ ਕਿਲ੍ਹਾ ਸਾਹਿਬ। ਆ ਦੇਖੋ, ਇੱਥੇ ਲਿਖਿਆ ਵੀ ਹੈ ਵੀ ਫੋਨ ਬੰਦ ਰੱਖੋ। ਇੱਥੇ ਦਾ ਨਿਸ਼ਾਨ ਸਾਹਿਬ। ਮੱਥਾ ਟੇਕ ਕੇ ਆਪਾਂ ਅੰਦਰ ਗਏ, ਉਸ ਤੋਂ ਬਾਅਦ ਬਾਹਰ ਆ ਕੇ ਇੱਥੋਂ ਦੇਖੋ ਸਾਰਾ ਬਠਿੰਡਾ ਸ਼ਹਿਰ ਇੱਥੋਂ ਦਿਸਦਾ। ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ। ਮੈਂ ਹੁਣ ਚੱਲੀ ਘਰ ਨੂੰ, ਮਿਲਦੇ ਹਾਂ ਅਗਲੇ ਬਲੌਗ 'ਚ। ਪਲੀਜ਼।